ਆਪਣੇ ਪਿੰਡਾਂ ਅਤੇ ਸ਼ਹਿਰਾਂ ਦੀਆਂ ਨਾ ਬੜੀਆਂ ਚੀਜ਼ਾਂ ਕਾਮਨ ਹੁੰਦੀਆਂ। ਵੈਸੇ ਤਾਂ ਚਲੋ ਲਾਈਫ ਸਟਾਈਲ ਬੜਾ ਵੱਖਰਾ ਹੁੰਦਾ, ਬਟ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਸਿਮਿਲਰ ਹੁੰਦੀਆਂ। ਲਾਈਕ ਅੱਜ ਕੱਲ੍ਹ ਤਾਂ ਆਪਣੇ ਸੋਸ਼ਲ ਮੀਡੀਆਜ਼ ਵਗੈਰਾ ਐਵੇਂ ਨੇ। ਪਹਿਲਾਂ ਨਾ ਇੱਕ ਹੁੰਦਾ ਸੀ ਕਿ ਪਿੰਡਾਂ ਅਤੇ ਸ਼ਹਿਰਾਂ ਦੀਆਂ ਬੀਬੀਆਂ ਨਾ ਇਕੱਠੀਆਂ ਬੁਣਤੀ ਬੁਣਦੀਆਂ ਹੁੰਦੀਆਂ ਸੀਗੀਆਂ, ਵੀ ਉਹ ਸੇਮ ਪਿੰਡਾਂ 'ਚ ਵੀ ਸੇਮ ਕਾਮਨ ਸੀਗਾ ਮਤਲਬ ਉਹ, ਹੈ ਨਾ। ਉਹਦੇ 'ਚ ਕੀ ਹੋਣਾ ਕਿ ਬੁਣਤੀ ਬੁਣੀ ਜਾਣੀ, ਬੁਣੀ ਜਾਣੀ, ਮਤਲਬ ਬੜੇ ਹੀ ਸਹਿਜ ਨਾਲ, ਹੈ ਨਾ। ਜਦੋਂ ਕੁਛ ਹੋ ਜਾਣਾ ਨਾ, ਭੈਣੇ ਆਹ ਕੁੰਡਾ ਗਲਤ ਚੱਕਿਆ ਗਿਆ ਅਤੇ ਬੁਣਤੀ ਗਲਤ ਹੋ ਗਈ ਸਾਰੀ, ਤਾਂ ਉਹਨਾਂ ਨੇ ਕੀ ਕਰਨਾ, ਸਹਿਜੇ ਸਹਿਜੇ ਫਿਰ ਉਧੇੜ ਲੈਣਾ ਉਹਨੂੰ, ਬੁਣਤੀ ਨੂੰ ਉਧੇੜ ਕੇ ਨਾ ਦੁਬਾਰਾ ਫਿਰ ਸ਼ੁਰੂ ਕਰਨਾ। ਅਤੇ ਐਵੇਂ ਹੀ ਮਤਲਬ ਜਦੋਂ ਬਣ ਜਾਣੀ ਸਾਰੀ ਚੀਜ਼, ਉਸ ਤੋਂ ਬਾਅਦ ਉਹਨਾਂ ਨੇ ਫਿਰ ਉੱਨ ਦਾ ਗੋਲਾ ਸੰਭਾਲ ਕੇ ਰੱਖਣਾ ਕਿ ਉਹ ਆਪਣੇ ਨਾ ਅਗਲੀ ਵਾਰ ਕੰਮ ਆਊਗਾ। ਸੇਮ ਐਵੇਂ ਹੁੰਦਾ ਆ, ਕਈ ਵਾਰੀ ਨਾ ਆਪਣੀ ਜ਼ਿੰਦਗੀ ਦੀ ਬੁਣਤੀ ਨਾ ਥੋੜ੍ਹੀ ਜਿਹੀ ਗਲਤ ਪੈ ਜਾਂਦੀ ਆ। ਉੱਥੇ ਕੀ ਚਾਹੀਦਾ ਹੁੰਦਾ ਹੈ ਕਿ ਆਪਾਂ ਖਿਝ ਜਾਂਦੇ ਹਾਂ, ਆਪਾਂ ਹਾਰ ਮੰਨ ਜਾਂਦੇ ਹਾਂ, ਹੈ ਨਾ। ਬਟ ਕੀ ਕਰ ਸਕਦੇ ਹਾਂ ਕਿ ਥੋੜ੍ਹਾ ਆਰਾਮ ਨਾਲ ਨਾ ਥੋੜ੍ਹਾ ਜਿਹਾ ਪਿੱਛੇ ਚੱਲ ਜਾਓ, ਬੁਣਤੀ ਥੋੜ੍ਹੀ ਜਿਹੀ ਉਧੇੜ ਦਿਓ, ਹੈ ਨਾ, ਅਤੇ ਸਾਰਾ ਕੁਛ ਦੁਬਾਰਾ ਸ਼ੁਰੂ ਕਰ ਲਈਏ। ਤਾਂ ਮਤਲਬ ਸ਼ਾਇਦ ਆਪਣੀ ਜ਼ਿੰਦਗੀ ਦੀ ਬੁਣਤੀ ਵੀ ਉਨੀ ਸੋਹਣੀ ਬਣ ਜੇ ਜਿੰਨੀ ਸੋਹਣੀ ਆਪਣੀ ਉੱਨ ਦੀਆਂ ਬੁਣਤੀਆਂ ਬਣਦੀਆਂ ਹੁੰਦੀਆਂ ਸੀਗੀਆਂ। ਅਤੇ ਫਿਰ ਆਪਾਂ ਵੀ ਦੇਖ ਕੇ ਕਹੀਏ, ਜਿਵੇਂ ਉਹਨੂੰ ਦੇਖ ਕੇ ਕਹਿੰਦੇ ਸਵਾਦ ਆ ਗਿਆ ਯਾਰ, ਕਿੰਨਾ ਸੋਹਣਾ ਬਣਿਆ। ਸੇਮ ਆਪਾਂ ਵੀ ਐਵੇਂ ਕਹਿ ਸਕਦੇ ਹਾਂ, ਹੈ ਨਾ। ਮਤਲਬ ਪਰ ਆਪਣੇ ਹੱਥ 'ਚ ਹੁੰਦੀਆਂ ਨੇ ਕਾਫੀ ਚੀਜ਼ਾਂ ਜਿਹੜੀਆਂ ਆਪਾਂ ਕਰ ਸਕਦੇ ਹੁੰਦੇ ਹਾਂ। ਕਦੇ ਵੀ ਆਪਾਂ ਜਿਹੜੇ ਆਪਣੇ ਹਾਲਾਤ ਚੇਂਜ ਹੋ ਜਾਂਦੇ ਨੇ, ਕਦੇ ਵੀ ਆਪਾਂ ਇੰਨੀ ਅੱਗੇ ਨਹੀਂ ਆਏ ਹੁੰਦੇ। ਆਰਾਮ ਨਾਲ ਪਿੱਛੇ ਮੁੜੀਏ ਅਤੇ ਦੁਬਾਰਾ ਸ਼ੁਰੂ ਕਰੀਏ ਆਪਣੀ ਜ਼ਿੰਦਗੀ।